ਇਹ ਇਨਸਾਨ ਦੀ ਬੜੀ ਵੱਡੀ ਤਰਾਸਦੀ ਹੈ ਕਿ ਕਈ ਲੋਕਾਂ ਨੂੰ ਇਹ ਲੱਗਦਾ ਹੈ ਕਿ ਜੋ ਅਸੀਂ ਸੋਚਦੇ ਹਾਂ, ਜੋ ਅਸੀਂ ਕਹਿੰਦੇ ਹਾਂ, ਉਹ ਸਹੀ ਹੈ, ਦੂਸਰਾ ਬੰਦਾ ਗਲਤ ਹੈ। ਪਰ ਇਹ ਨਹੀਂ ਹੋ ਸਕਦਾ। ਹਰ ਇੱਕ ਬੰਦਾ ਆਪਣੇ ਹਿਸਾਬ ਦੇ ਨਾਲ ਸੋਚਦਾ ਹੈ। ਕਈ ਵਾਰ ਜੋ ਦੂਸਰਾ ਬੰਦਾ ਸੋਚਦਾ ਹੈ, ਉਹ ਆਪਣੇ ਹਿਸਾਬ ਨਾਲ ਸਹੀ ਹੁੰਦਾ ਹੈ, ਪਰ ਆਪਾਂ ਆਪਣੀ ਮਰਜ਼ੀ ਦੂਸਰੇ ਤੇ ਥੋਪਣ ਦੀ ਕੋਸ਼ਿਸ਼ ਕਰਦੇ ਹਾਂ। ਜਦੋਂ ਫਿਰ ਇਹ ਗੱਲਾਂ ਹੁੰਦੀਆਂ ਨੇ ਤਾਂ ਉੱਥੇ ਝਗੜੇ ਹੁੰਦੇ ਨੇ। ਕਈ ਵਾਰ ਝਗੜੇ ਐਦਾਂ ਦਾ ਰੂਪ ਲੈ ਲੈਂਦੇ ਨੇ ਜਿਸ ਨਾਲ ਘਰ ਵੀ ਬਰਬਾਦ ਹੋ ਜਾਂਦੇ ਨੇ। ਅੱਜ ਦੀ ਜੋ ਮੈਂ ਸੱਚੀ ਘਟਨਾ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਭਰਾ ਤੇ ਭੈਣ ਦੋਨੋਂ ਮਿਲ ਕੇ ਆਪਣੇ ਹੀ ਮਾਤਾ ਪਿਤਾ ਦਾ ਕਤਲ ਕਰ ਦਿੰਦੇ ਨੇ। ਜਿਹੜੇ ਪਿਤਾ ਨੇ, ਭੈਣ ਅਤੇ ਭਰਾ, ਆਪਣੇ ਬੱਚਿਆਂ ਨੂੰ ਵੱਡੇ ਕੀਤਾ, ਉਹਨਾਂ ਦੀ ਖੁਸ਼ੀ ਵਾਸਤੇ ਪਤਾ ਨਹੀਂ ਕੀ ਕੁਝ ਕੀਤਾ, ਉਹਨਾਂ ਦੀ ਖੁਸ਼ੀ ਵਾਸਤੇ ਆਪਣੇ ਆਪ ਨੂੰ ਵੀ ਪਿਤਾ ਵੇਚਣ ਦੀ ਕੋਸ਼ਿਸ਼ ਕਰ ਦਿੰਦਾ ਹੈ। ਪਰ ਇਹਨਾਂ ਦੋਨੋਂ ਭੈਣ ਭਰਾਵਾਂ ਨੇ ਆਪਣੇ ਪਿਤਾ ਅਤੇ ਮਾਤਾ ਦਾ ਕਤਲ ਕਰ ਦਿੱਤਾ। ਜਦੋਂ ਫਿਰ ਸਾਰੀ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਆਖਰ ਕੀ ਕਾਰਨ ਸੀ ਜਿਸ ਵਜ੍ਹਾ ਦੇ ਨਾਲ ਇਹ ਭੈਣ ਭਰਾ ਨੇ ਮਿਲ ਕੇ ਆਪਣੇ ਹੀ ਮਾਤਾ ਪਿਤਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਜਦੋਂ ਫਿਰ ਇਹ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਲੋਕ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਐਦਾਂ ਕੋਈ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਬਿਹਾਰ ਦਾ ਮੋਤੀਹਾਰੀ, ਇਸ ਦਾ ਜ਼ਿਲ੍ਹਾ ਚੰਪਰਨ ਅਤੇ ਇਸ ਦੇ ਅਧੀਨ ਪੈਂਦਾ ਥਾਣਾ ਚਕੀਆ, ਚਕੀਆ ਥਾਣੇ ਦੇ ਅਧੀਨ ਪੈਂਦਾ ਪਿੰਡ ਸੀਤਲਪੁਰ, ਇਸ ਦੇ ਪੰਚਾਇਤ ਵਾਰਡ 14 ਦੇ ਵਿੱਚ ਗੱਲ ਹੈ 20 ਮਾਰਚ 2025 ਦੀ। ਰਾਤ ਦੇ ਤਕਰੀਬਨ 10 ਵਜੇ ਹੁੰਦੇ ਨੇ। ਇੱਥੇ ਭਗਵਾਨ ਸ਼ਾਹ ਦਾ ਘਰ ਹੁੰਦਾ ਹੈ, ਜਿਸ ਦੇ ਪਰਿਵਾਰ ਵਿੱਚ ਉਸ ਦੀ ਪਤਨੀ, ਉਸ ਦਾ ਬੇਟਾ ਅਭਿਸ਼ੇਕ, ਬੇਟੇ ਦੀ ਘਰਵਾਲੀ ਤੇ ਭਗਵਾਨ ਸ਼ਾਹ ਦੀ ਬੇਟੀ ਜੋਤੀ, ਇਹ ਪੰਜ ਜਾਣੇ ਰਹਿੰਦੇ ਹੁੰਦੇ ਨੇ। ਰਾਤ ਦੇ ਤਕਰੀਬਨ 10, 10:30 ਵਜੇ ਹੁੰਦੇ ਆ, 20 ਮਾਰਚ 2025 ਦੀ ਗੱਲ ਹੈ। ਇਸ ਘਰ ਦੇ ਵਿੱਚੋਂ ਚੀਕਾਂ ਦੀ ਆਵਾਜ਼ ਆਉਂਦੀ ਹੈ। ਪਿੰਡ ਦੇ ਵਿੱਚ ਸੰਨਾਟਾ ਹੁੰਦਾ ਕਿਉਂਕਿ ਪਿੰਡ ਦੇ ਵਿੱਚ ਜਲਦੀ ਲੋਕ ਸੌਂ ਜਾਂਦੇ ਨੇ, ਪਰ ਜਦੋਂ ਲੋਕ ਚੀਕਾਂ ਦੀ ਆਵਾਜ਼ ਸੁਣਦੇ ਨੇ ਤਾਂ ਉੱਠ ਖੜਦੇ ਨੇ। ਉਹ ਸੋਚਦੇ ਨੇ ਕਿ ਆਖਰ ਇਹ ਚੀਕਾਂ ਕਿੱਥੋਂ ਆ ਰਹੀਆਂ ਨੇ। ਉਹ ਘਰਾਂ ਚੋਂ ਬਾਹਰ ਆ ਜਾਂਦੇ ਨੇ। ਬਾਹਰ ਆਉਣ ਤੋਂ ਬਾਅਦ ਜਦੋਂ ਉਹ ਧਿਆਨ ਨਾਲ ਇਹ ਚੀਕਾਂ ਸੁਣਦੇ ਆ ਤਾਂ ਉਹਨਾਂ ਨੂੰ ਪਤਾ ਲੱਗਦਾ ਕਿ ਇਹ ਤਾਂ ਭਗਵਾਨ ਸ਼ਾਹ ਦੇ ਘਰ ਵਿੱਚੋਂ ਚੀਕਾਂ ਦੀ ਆਵਾਜ਼ ਆ ਰਹੀ ਹੈ। ਹੁਣ ਲੋਕ ਉਸ ਘਰ ਵੱਲ ਭੱਜਦੇ ਨੇ ਤੇ ਉੱਥੇ ਜਾ ਕੇ ਜਦੋਂ ਉਹ ਦੇਖਦੇ ਨੇ ਤਾਂ ਭਗਵਾਨ ਸ਼ਾਹ ਬੁਰੀ ਤਰ੍ਹਾਂ ਜ਼ਖਮੀ ਹੁੰਦਾ ਹੈ।
ਘਰ ਦੇ ਵਿੱਚ ਹੋਰ ਕੋਈ ਵੀ ਨਹੀਂ ਹੁੰਦਾ। ਹੁਣ ਭਗਵਾਨ ਸ਼ਾਹ ਨੂੰ ਚੱਕਿਆ ਜਾਂਦਾ ਤੇ ਹਸਪਤਾਲ ਦਾਖਲ ਕਰਵਾਇਆ ਜਾਂਦਾ ਹੈ। ਪੁਲਿਸ ਨੂੰ ਵੀ ਸੂਚਿਤ ਕੀਤਾ ਜਾਂਦਾ ਹੈ। ਪੁਲਿਸ ਮੌਕੇ ਤੇ ਆਉਂਦੀ ਹੈ, ਛਾਣਬੀਣ ਕਰਦੀ ਹੈ। ਜਦੋਂ ਦੇਖਿਆ ਜਾਂਦਾ ਹੈ ਕਿ ਇਸ ਪਰਿਵਾਰ ਦੇ ਵਿੱਚ ਤਾਂ ਭਗਵਾਨ ਸ਼ਾਹ ਦਾ ਬੇਟਾ ਅਭਿਸ਼ੇਕ, ਉਸ ਦੀ ਬੇਟੀ ਜੋਤੀ ਅਤੇ ਅਭਿਸ਼ੇਕ ਦੀ ਪਤਨੀ, ਤਿੰਨ ਜਾਣੇ ਉਹ ਤੇ ਭਗਵਾਨ ਸ਼ਾਹ ਦੀ ਪਤਨੀ ਰੀਮਾ ਰਾਣੀ, ਇਹਨਾਂ ਵਿੱਚੋਂ ਰੀਮਾ ਰਾਣੀ ਘਰ ਨਹੀਂ ਹੈ। ਤਾਂ ਹੁਣ ਪੁਲਿਸ ਸੋਚ ਰਹੀ ਸੀ ਕਿ ਆਖਰ ਭਗਵਾਨ ਸ਼ਾਹ ਉੱਤੇ ਕਿਸ ਨੇ ਹਮਲਾ ਕੀਤਾ ਤੇ ਰੀਮਾ ਰਾਣੀ ਕਿੱਥੇ ਹੈ। ਹੁਣ ਪੁਲਿਸ ਦਾ ਸ਼ੱਕ ਜਾਂਦਾ ਹੈ ਪਰਿਵਾਰ ਦੇ ਬਾਕੀ ਮੈਂਬਰਾਂ ਤੇ, ਅਭਿਸ਼ੇਕ, ਜੋਤੀ ਅਤੇ ਅਭਿਸ਼ੇਕ ਦੀ ਘਰਵਾਲੀ ਤੇ। ਹੁਣ ਪੁਲਿਸ ਇਹਨਾਂ ਤੋਂ ਪੁੱਛਗਿੱਛ ਕਰਦੀ ਹੈ। ਪਹਿਲਾਂ ਤਾਂ ਇਹ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਆ, ਪਰ ਉਸ ਤੋਂ ਬਾਅਦ ਜਦੋਂ ਪੁਲਿਸ ਸਖਤੀ ਦੇ ਨਾਲ ਪੁੱਛਦੀ ਹੈ ਕਿ ਆਖਰ ਰੀਮਾ ਰਾਣੀ ਕਿੱਥੇ ਆ ਤੇ ਭਗਵਾਨ ਸ਼ਾਹ ਉੱਤੇ ਕਿਸ ਨੇ ਹਮਲਾ ਕੀਤਾ, ਤਾਂ ਫਿਰ ਇਹ ਟੁੱਟ ਜਾਂਦੇ ਨੇ। ਇਹਨਾਂ ਨੇ ਜੋ ਕਹਾਣੀ ਦੱਸੀ ਉਸ ਨੂੰ ਸੁਣ ਕੇ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਰੀਮਾ ਰਾਣੀ ਦੀ ਲਾਸ਼ ਇਹਨਾਂ ਨੇ ਮੱਕੀ ਦੇ ਖੇਤ ਵਿੱਚ ਸੁੱਟ ਦਿੱਤੀ ਸੀ ਤੇ ਇਹਨਾਂ ਨੇ ਕਿਹਾ ਕਿ ਹਾਂ, ਅਸੀਂ ਹੀ ਰੀਮਾ ਰਾਣੀ ਦਾ ਕਤਲ ਕੀਤਾ ਹੈ। ਭਗਵਾਨ ਸ਼ਾਹ ਜ਼ਖਮੀ ਹੁੰਦਾ ਹੈ, ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ, ਪਰ ਉੱਥੇ ਡਾਕਟਰ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਆ। ਜਾਣੀ ਇਹਨਾਂ ਨੇ ਦੋਨਾਂ ਦਾ ਹੀ ਕਤਲ ਕਰ ਦਿੱਤਾ ਸੀ, ਭਗਵਾਨ ਸ਼ਾਹ ਪਿਤਾ ਤੇ ਰੀਮਾ ਰਾਣੀ ਮਾਤਾ ਦਾ। ਤਾਂ ਇਹ ਦੱਸਦੇ ਆ ਕਿ ਸਾਡਾ ਪਰਿਵਾਰ ਬੜਾ ਖੁਸ਼ਹਾਲ ਸੀ। ਮੇਰੇ ਪਿਤਾ ਭਗਵਾਨ ਸ਼ਾਹ, ਅਭਿਸ਼ੇਕ, ਉਸ ਦੀ ਭੈਣ ਜੋਤੀ ਤੇ ਅਭਿਸ਼ੇਕ ਦੀ ਘਰਵਾਲੀ, ਚਾਰ ਜਾਣੇ ਇਹ ਇਸ ਪਰਿਵਾਰ ਦੇ ਵਿੱਚ ਰਹਿੰਦੇ ਸੀ। ਇਹਨਾਂ ਦੀ ਮਾਤਾ ਦਾ, ਅਭਿਸ਼ੇਕ ਦੀ ਮਾਂ ਦਾ ਦੇਹਾਂਤ ਹੋ ਜਾਂਦਾ ਹੈ 2 ਸਾਲ ਪਹਿਲਾਂ। ਪਰਿਵਾਰ ਚੰਗਾ ਚੱਲਦਾ ਹੁੰਦਾ ਹੈ ਕਿਉਂਕਿ ਘਰ ਦੇ ਵਿੱਚ ਨੂੰਹ ਹੁੰਦੀ ਹੈ, ਕੁੜੀ ਹੁੰਦੀ ਹੈ, ਕੋਈ ਖਾਣਾ ਪਕਾਉਣ ਦਾ ਜਾਂ ਘਰ ਦੇ ਕੰਮ ਦਾ ਕਿਸੇ ਨੂੰ ਕੋਈ ਵੀ ਫਿਕਰ ਨਹੀਂ ਹੁੰਦਾ, ਸਭ ਕੁਝ ਚੰਗਾ ਚੱਲਦਾ ਹੁੰਦਾ ਹੈ। ਪਰ ਜੋ ਭਗਵਾਨ ਸ਼ਾਹ ਹੁੰਦਾ, ਜਿਸ ਦੀ ਉਮਰ ਲਗਭਗ 52 ਸਾਲ ਹੁੰਦੀ ਹੈ, ਉਹ ਸੋਚਦਾ ਕਿ ਮੈਂ ਵਿਆਹ ਕਰਵਾ ਲਵਾਂ। ਤਾਂ ਉਸ ਦੀ ਮੁਲਾਕਾਤ ਇੱਕ ਵਿਧਵਾ ਔਰਤ ਜਿਸ ਦਾ ਨਾਂ ਰੀਮਾ ਰਾਣੀ ਸੀ ਉਸ ਨਾਲ ਹੁੰਦੀ ਹੈ। ਤੇ ਹੁਣ ਭਗਵਾਨ ਸ਼ਾਹ ਸੋਚਦਾ ਕਿ ਮੈਂ ਰੀਮਾ ਰਾਣੀ ਨਾਲ ਵਿਆਹ ਕਰਵਾ ਲਵਾਂ, ਪਰ ਇੱਧਰ ਅਭਿਸ਼ੇਕ, ਜੋਤੀ ਅਤੇ ਅਭਿਸ਼ੇਕ ਦੀ ਘਰਵਾਲੀ ਇਸ ਵਿਆਹ ਦੇ ਵਿਰੁੱਧ ਹੁੰਦੇ ਨੇ। ਉਹ ਕਹਿੰਦੇ ਨੇ ਕਿ ਤੂੰ ਇਹ ਵਿਆਹ ਨਾ ਕਰਵਾ, ਤੂੰ ਬੁੱਢਾ ਹੋ ਚੁੱਕਿਆਂਗਾ, ਜੇ ਤੂੰ ਇਹ ਕੰਮ ਕਰੇਂਗਾ ਤਾਂ ਸਾਡੀ ਪਿੰਡ ਦੇ ਵਿੱਚ ਬੇਇੱਜ਼ਤੀ ਹੋਊਗੀ, ਲੋਕ ਸਾਨੂੰ ਤਾਨੇ ਮਾਰਨਗੇ, ਤੂੰ ਐਦਾਂ ਨਾ ਕਰ। ਪਰ ਜੋ ਭਗਵਾਨ ਸ਼ਾਹ ਹੁੰਦਾ ਉਹ ਕਹਿੰਦਾ ਕਿ ਮੈਂ ਤਾਂ ਵਿਆਹ ਕਰਵਾਵਾਂਗਾ। ਉਹ ਹੁਣ ਰੀਮਾ ਰਾਣੀ, ਜੋ ਕਿ ਲਗਭਗ 50 ਸਾਲਾਂ ਦੀ ਸੀ, ਉਸ ਨਾਲ ਵਿਆਹ ਕਰਵਾ ਲੈਂਦਾ ਹੈ।
ਵਿਆਹ ਤੋਂ ਬਾਅਦ ਇਹਨਾਂ ਦੇ ਘਰ ਦੇ ਵਿੱਚ ਤਣਾਅ ਰਹਿਣ ਲੱਗ ਜਾਂਦਾ ਹੈ। ਅਭਿਸ਼ੇਕ ਨੂੰ ਵੀ ਲੱਗਦਾ ਹੈ ਕਿ ਜੋ ਰੀਮਾ ਰਾਣੀ ਹੈ, ਉਹ ਵੀ ਜੋ ਸਾਡੀ ਸੰਪਤੀ ਹੈ ਉਸ ਵਿੱਚ ਹਿੱਸੇਦਾਰ ਹੋ ਗਈ, ਤੇ ਇੱਕ ਉਸ ਨੂੰ ਲੱਗਦਾ ਸੀ ਕਿ ਜੋ ਪਿੰਡ ਵਾਲੇ ਨੇ ਉਹ ਸਾਡੇ ਵੱਲ ਹੱਸਦੇ ਨੇ ਕਿ ਤੁਹਾਡੇ ਪਿਤਾ ਨੇ ਐਡੀ ਉਮਰ ਦੇ ਵਿੱਚ ਜਾ ਕੇ ਹੋਰ ਵਿਆਹ ਕਰਵਾ ਲਿਆ। ਇਹ ਚੀਜ਼ਾਂ ਅਭਿਸ਼ੇਕ ਨੂੰ ਖੜਕਦੀਆਂ ਸੀ, ਜੋਤੀ ਨੂੰ ਵੀ ਇਹ ਚੀਜ਼ ਸਹੀ ਨਹੀਂ ਲੱਗਦੀ ਸੀ। ਹੁਣ ਇਸ ਕਾਰਨ ਇਹਨਾਂ ਦੇ ਘਰ ਦੇ ਵਿੱਚ ਲਗਭਗ ਰੋਜ਼ਾਨਾ ਝਗੜਾ ਹੁੰਦਾ ਸੀ। ਤੇ ਹੁਣ ਜੋ ਭਗਵਾਨ ਸ਼ਾਹ ਸੀ, ਉਹ ਇਸ ਗੱਲ ਤੇ ਅੜਿਆ ਹੋਇਆ ਸੀ ਕਿ ਜੋ ਇਹ ਘਰ ਹੈ ਇਸ ਨੂੰ ਵੀ ਮੈਂ ਵੇਚ ਦੇਵਾਂਗਾ, ਕਿਉਂਕਿ ਰੀਮਾ ਰਾਣੀ ਵੀ ਕਹਿੰਦੀ ਸੀ ਕਿ ਇਸ ਘਰ ਨੂੰ ਵੇਚ ਦੇ, ਲੜਾਈ ਖਤਮ ਹੋ ਜਾਏਗੀ, ਆਪਾਂ ਕੋਈ ਹੋਰ ਘਰ ਲੈ ਲਵਾਂਗੇ। ਪਰ ਜੋ ਅਭਿਸ਼ੇਕ ਤੇ ਜੋਤੀ ਤੇ ਅਭਿਸ਼ੇਕ ਦੀ ਘਰਵਾਲੀ ਸੀ, ਉਹ ਕਹਿੰਦੇ ਸੀ ਕਿ ਇਸ ਘਰ ਨੂੰ ਤੁਸੀਂ ਨਹੀਂ ਵੇਚੋਗੇ। ਪਰ ਰੀਮਾ ਰਾਣੀ ਇਸ ਗੱਲ ਤੇ ਅੜੀ ਹੋਈ ਸੀ ਕਿ ਇਹ ਘਰ ਵੇਚਣਾ। ਭਗਵਾਨ ਸ਼ਾਹ ਵੀ ਕਹਿੰਦਾ ਸੀ ਕਿ ਮੈਂ ਇਹ ਘਰ ਵੇਚਣਾ ਗਾ। ਹੁਣ ਇਸ ਗੱਲ ਤੋਂ ਇਹਨਾਂ ਦੇ ਘਰ ਵਿੱਚ ਰੋਜ਼ ਤਣਾਅ ਰਹਿੰਦਾ ਸੀ, ਲੜਾਈ ਰਹਿੰਦੀ ਸੀ। ਗੱਲ ਹੈ 20 ਮਾਰਚ 2025 ਦੀ। ਇਸ ਗੱਲ ਨੂੰ ਲੈ ਕੇ ਹੀ ਇਹਨਾਂ ਦੇ ਵਿੱਚ ਰਾਤ ਨੂੰ ਝਗੜਾ ਹੋ ਜਾਂਦਾ ਹੈ। ਇੱਕ ਦੂਜੇ ਦੇ ਨਾਲ ਇਹ ਬਹਿਸ ਕਰਨ ਲੱਗ ਜਾਂਦੇ ਆ। ਬਹਿਸ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਜੋ ਭਗਵਾਨ ਸ਼ਾਹ ਸੀ ਉਹ ਮੰਜੇ ਦੇ ਉੱਤੇ ਬੈਠਾ ਹੁੰਦਾ ਹੈ ਤੇ ਗੁੱਸੇ ਦੇ ਵਿੱਚ ਹੁਣ ਜੋਤੀ ਜੋ ਹੁੰਦੀ ਹੈ, ਭਗਵਾਨ ਸ਼ਾਹ ਦੀ ਬੇਟੀ, ਉਹ ਉਸ ਦੇ ਪੈਰ ਫੜ ਕੇ ਉਸ ਨੂੰ ਖਿੱਚ ਲੈਂਦੀ ਹੈ ਤੇ ਭਗਵਾਨ ਸ਼ਾਹ ਹੇਠਾਂ ਡਿੱਗ ਪੈਂਦਾ ਹੈ। ਉਸ ਤੋਂ ਬਾਅਦ ਜੋ ਅਭਿਸ਼ੇਕ ਹੁੰਦਾ ਹੈ ਉਹ ਤਲਵਾਰ ਚੱਕ ਕੇ ਇਸ ਉੱਪਰ ਵਾਰ ਕਰਦਾ ਹੈ ਤੇ ਜੋ ਰੀਮਾ ਰਾਣੀ ਹੁੰਦੀ ਹੈ ਉਸ ਉੱਪਰ ਵੀ ਵਾਰ ਕੀਤੇ ਜਾਂਦੇ ਨੇ। ਭਗਵਾਨ ਸ਼ਾਹ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦਾ ਹੈ। ਰੀਮਾ ਰਾਣੀ ਦਾ ਕਤਲ ਕਰ ਦਿੱਤਾ ਜਾਂਦਾ, ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਰੀਮਾ ਰਾਣੀ ਦੀ ਜੋ ਲਾਸ਼ ਹੁੰਦੀ ਹੈ ਉਸ ਨੂੰ ਮੱਕੀ ਦੇ ਖੇਤ ਦੇ ਵਿੱਚ ਜਾ ਕੇ ਇਹ ਸੁੱਟ ਦਿੰਦੇ ਨੇ। ਇਹਨਾਂ ਨੂੰ ਲੱਗਦਾ ਹੈ ਕਿ ਇਸ ਗੱਲ ਨੂੰ ਅਸੀਂ ਇੱਥੇ ਹੀ ਰਫਾ ਦਫਾ ਕਰ ਦਿਆਂਗੇ, ਦੋਨਾਂ ਦੀਆਂ ਲਾਸ਼ਾਂ ਨੂੰ ਖੁਰਦ-ਬੁਰਦ ਕਰ ਦਿਆਂਗੇ, ਜਿਸ ਕਾਰਨ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗੇਗਾ ਤੇ ਜੋ ਸੰਪਤੀ ਹੈ ਉਹ ਵੀ ਸਾਨੂੰ ਮਿਲ ਜਾਏਗੀ ਤੇ ਜੋ ਸਾਡੇ ਉੱਤੇ ਲੋਕ ਹੱਸਦੇ ਨੇ ਕਿ ਤੁਹਾਡੇ ਪਿਤਾ ਨੇ ਇਸ ਉਮਰ ਦੇ ਵਿੱਚ ਵਿਆਹ ਕਰਵਾ ਲਿਆ, ਉਹ ਵੀ ਸਭ ਕੁਝ ਖਤਮ ਹੋ ਜਾਏਗਾ। ਪਰ ਇਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਸ ਵੱਲੋਂ ਕੀਤਾ ਗਿਆ ਗੁਨਾਹ, ਉਸ ਵੱਲੋਂ ਕੀਤਾ ਗਿਆ ਜੁਰਮ ਆਖਰ ਇੱਕ ਦਿਨ ਸਮਾਜ ਦੇ ਸਾਹਮਣੇ, ਲੋਕਾਂ ਦੇ ਸਾਹਮਣੇ ਆ ਹੀ ਜਾਂਦਾ ਹੈ। ਤੇ ਇੱਥੇ ਵੀ ਕੋਈ ਬੰਦਾ ਪੁਲਿਸ ਨੂੰ ਇਤਲਾਹ ਕਰ ਦਿੰਦਾ ਹੈ ਕਿ ਭਗਵਾਨ ਸ਼ਾਹ ਦੇ ਘਰ ਦੇ ਵਿੱਚ ਇਹ ਕੁਝ ਹੋ ਗਿਆ। ਪੁਲਿਸ ਆਉਂਦੀ ਹੈ, ਪੁਲਿਸ ਮੌਕੇ ਤੇ ਆ ਕੇ ਭਗਵਾਨ ਸ਼ਾਹ ਅਤੇ ਜੋ ਰੀਮਾ ਰਾਣੀ ਹੁੰਦੀ ਹੈ, ਰੀਮਾ ਰਾਣੀ ਦੀ ਲਾਸ਼ ਨੂੰ ਬਰਾਮਦ ਕਰਦੀ ਹੈ। ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਅਭਿਸ਼ੇਕ, ਅਭਿਸ਼ੇਕ ਦੀ ਘਰਵਾਲੀ ਤੇ ਅਭਿਸ਼ੇਕ ਦੀ ਭੈਣ ਜੋਤੀ ਨੂੰ, ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਇਹਨਾਂ ਉੱਪਰ ਕੇਸ ਦਰਜ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਦਾਲਤ ਵੱਲੋਂ ਇਹਨਾਂ ਨੂੰ ਕੀ ਸਜ਼ਾ ਦਿੱਤੀ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ, ਕਿੱਦਾਂ ਕਿੱਦਾਂ ਦੇ ਕ੍ਰਾਈਮ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਿਹਾ। ਕਿਵੇਂ ਅਭਿਸ਼ੇਕ ਅਤੇ ਜੋਤੀ ਨੇ ਆਪਣੇ ਪਿਤਾ, ਜਿਸ ਨੇ ਉਹਨਾਂ ਨੂੰ ਪਾਲ ਪੋਸ ਕੇ ਵੱਡਾ ਕੀਤਾ, ਉਹਨਾਂ ਦੀਆਂ ਖੁਸ਼ੀਆਂ ਦੇ ਲਈ ਪਤਾ ਨਹੀਂ ਕੀ ਕੀ ਕੀਤਾ ਹੋਣਾ, ਪਰ ਇਸ ਗੱਲ ਤੋਂ ਨਾਰਾਜ਼ ਹੋ ਕੇ ਕਿ ਲੋਕ ਸਾਨੂੰ ਕੀ ਕਹਿਣਗੇ ਤੇ ਜੋ ਸੰਪਤੀ ਹੈ, ਜੋ ਘਰ ਹੈ, ਉਹ ਨਹੀਂ ਵੇਚਣ ਦੇਣਾ, ਇਹ ਗੱਲਾਂ ਤੋਂ ਨਾਰਾਜ਼ ਹੋ ਕੇ ਅਭਿਸ਼ੇਕ ਅਤੇ ਉਸ ਦੀ ਭੈਣ ਨੇ ਉਸ ਦਾ ਕਤਲ ਕਰ ਦਿੱਤਾ, ਆਪਣੇ ਪਿਤਾ ਦਾ ਕਤਲ ਕਰ ਦਿੱਤਾ। ਕਈ ਵਾਰ ਐਦਾਂ ਹੀ ਹੁੰਦਾ ਹੈ, ਜ਼ਿਆਦਾਤਰ ਦੇਖਿਆ ਜਾਂਦਾ ਹੈ ਕਿ 50 ਤੋਂ 60% ਕਤਲ, ਆਤਮ ਹੱਤਿਆਵਾਂ ਸਿਰਫ ਇਸੇ ਗੱਲ ਕਰਕੇ ਹੋ ਜਾਂਦੀਆਂ ਨੇ ਕਿ ਸਮਾਜ ਵਿੱਚ ਸਾਨੂੰ ਕੀ ਕਿਹਾ ਜਾਊਗਾ, ਲੋਕ ਸਾਡੇ ਤੇ ਹੱਸਣਗੇ, ਸਮਾਜ ਵਿੱਚ ਅਸੀਂ ਕਿੱਦਾਂ ਰਹਾਂਗੇ। ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਕੋਈ ਤੁਹਾਨੂੰ ਕੀ ਕਹਿ ਰਿਹਾ, ਫਰਕ ਇਸ ਗੱਲ ਨਾਲ ਪੈਂਦਾ ਕਿ ਤੁਸੀਂ ਖੁਸ਼ ਹੋ, ਤੁਹਾਡਾ ਪਰਿਵਾਰ ਸੁੱਖ ਸ਼ਾਂਤੀ ਦੀ ਜ਼ਿੰਦਗੀ ਜਿਉ ਰਿਹਾ, ਤੁਹਾਡੇ ਪਰਿਵਾਰ ਦੇ ਵਿੱਚ ਇੱਕ ਦੂਜੇ ਦੇ ਨਾਲ ਪਿਆਰ ਮੁਹੱਬਤ ਹੈ ਜਾਂ ਨਹੀਂ ਹੈ। ਕਿਉਂਕਿ ਇੱਥੇ ਕੋਈ ਵੀ ਕਿਸੇ ਨੂੰ ਕੁਝ ਦੇਣ ਨਹੀਂ ਆਉਂਦਾ ਤੇ ਕੋਈ ਵੀ ਕਿਸੇ ਤੋਂ ਕੁਝ ਲੈਣ ਨਹੀਂ ਆਉਂਦਾ। ਪਰ ਜ਼ਿਆਦਾਤਰ ਆਪਣੇ ਦਿਮਾਗ ਦੇ ਵਿੱਚ ਇਹੀ ਗੱਲ ਹੁੰਦੀ ਹੈ ਕਿ ਲੋਕ ਕੀ ਕਹਿਣਗੇ, ਲੋਕ ਐਦਾਂ ਕਹਿਣਗੇ, ਲੋਕ ਹੱਸਣਗੇ, ਲੋਕ ਆਹ ਕਰਨਗੇ। ਪਰ ਲੋਕਾਂ ਦੀ ਜਦੋਂ ਬੰਦਾ ਪਰਵਾਹ ਕਰਦਾ ਤਾਂ ਫਿਰ ਉਹ ਕਿਤੇ ਨਾ ਕਿਤੇ ਡਿਪਰੈਸ਼ਨ ਦੇ ਵਿੱਚ ਆ ਜਾਂਦਾ ਹੈ, ਕਿਤੇ ਨਾ ਕਿਤੇ ਉਹ ਬੰਦਾ ਇਹ ਸੋਚਦਾ ਕਿ ਮੈਂ ਜਾਂ ਮਰ ਜਾਵਾਂ ਜਾਂ ਮਾਰ ਦੇਵਾਂ। ਪਰ ਕਿਸੇ ਨੂੰ ਇਸ ਨਾਲ ਕੋਈ ਵੀ ਫਰਕ ਨਹੀਂ ਪੈਂਦਾ। ਫਰਕ ਪੈਂਦਾ ਬੰਦੇ ਨੂੰ ਖੁਦ ਨੂੰ, ਬੰਦੇ ਦੇ ਪਰਿਵਾਰ ਨੂੰ। ਜਿਵੇਂ ਇਸ ਕੇਸ ਦੇ ਵਿੱਚ ਦੇਖਿਆ ਗਿਆ, ਦੋ ਕਤਲ ਹੋ ਗਏ, ਦੋ ਜਾਣਿਆਂ ਦੀ ਮੌਤ ਹੋ ਗਈ ਤੇ ਜੋ ਪਰਿਵਾਰ ਦੇ ਬਾਕੀ ਬਚਦੇ ਮੈਂਬਰ ਸੀ ਉਹਨਾਂ ਨੂੰ ਜੇਲ੍ਹ ਹੋ ਗਈ, ਜਾਣੀ ਘਰ ਸਾਰਾ ਬਰਬਾਦ ਹੋ ਗਿਆ ਇਸ ਗੱਲ ਕਾਰਨ ਹੀ ਕਿ ਲੋਕ ਕੀ ਕਹਿਣਗੇ। ਪਰ ਇੱਥੇ ਕਿਸੇ ਨੂੰ ਕੋਈ ਫਰਕ ਨਹੀਂ ਪਿਆ, ਫਰਕ ਇਸ ਪਰਿਵਾਰ ਨੂੰ ਪਿਆ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।